ਜਿੰਨਾ ਚਿਰ ਤੁਸੀਂ ਨਾ ਲੈਣ ਆਓਗੇ, ਮੰਮੀ ਮੈਨੂੰ ਭੇਜਣਗੇ?
ਜੇ ਨਹੀਂ ਨਾ ਆਉਣਾ ਤੇ ਕੋਈ ਗੱਲ ਨਹੀਂ, ਤਲਾਕ ਵਾਲੇ ਪੇਪਰ ਭੇਜ ਦਿੰਨਾ ਵਾ, ਉਹ ਛੇਤੀ ਆ ਜਾਣੇ ਆ।
ਤਲਾਕ? ਇਹ ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ?
ਹੋਰ ਕੀ ਕਵਾਂ ਫਿਰ ਮੈਂ?
ਜੋਬਨ, ਹੈ ਤੇਰਾ ਦਿਮਾਗ ਯਾਰ ਠੀਕ? ਜੇ ਪੈਸੇ ਨਾ ਦਿੱਤੇ ਗਏ, ਪੈਲੀ ਤੇ ਲੱਗ ਗਈ ਨਾ ਫਾਹ, ਫਿਰ ਪੈਲੀ ਕਿੱਦਾਂ ਛਡਾਏਗਾ?
ਹਾਂ, ਚਲੋ ਕੋਈ ਨਹੀਂ ਭਾਜੀ, ਜੇ ਨਹੀਂ ਨਾ ਤੇ ਮੈਂ ਏਜੰਸੀ ਇੱਕ ਵਾਰੀ ਫੇਰਾ ਮਾਰ ਜੂੰਗਾ। ਹਾਂ, ਨਹੀਂ ਨਹੀਂ, ਕੋਈ ਨਹੀਂ, ਆ ਕੇ ਵੇਖ ਜਾਂਦੇ ਇੱਕ ਵਾਰੀ। ਠੀਕ, ਚਲੋ ਮੈਂ ਕਰਦਾ ਬਾਅਦ 'ਚ। ਹਾਂ, ਬਾਅਦ ਚ ਕਰਦਾ ਗੱਲ। ਚੰਗਾ।
ਹੋ ਜਾਓ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ। ਹੋਰ ਠੀਕ ਠਾਕ ਜੀ?
ਹਾਂਜੀ, ਠੀਕ ਹੈ। ਜੋਤ ਕਿੱਥੇ?
ਜੋਤ ਅੰਦਰ ਹੀ ਆ, ਚੱਲ ਜਾਓ ਤੁਸੀਂ ਅੰਦਰ ਹੀ। ਭਾਜੀ ਆ ਜਾਓ, ਇੱਥੇ ਆਓ, ਬੈਠੋ ਕੁਰਸੀ ਤੇ।
ਕੋਈ ਕੋਈ, ਛੱਡ ਦੋ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ। ਮੈਂ ਕਿਹਾ ਮੁੰਡੇ ਵੱਲ ਫੇਰਾ ਮਾਰ ਕੇ ਆਨੇ ਆ। ਹੋਰ?
ਵਧੀਆ, ਠੀਕ ਠਾਕ। ਮੀਂਹ ਵੀ ਨਹੀਂ ਖਹਿੜਾ ਛੱਡਣ ਡਿਆ ਤੇ।
ਆਹੋ, ਦੋ ਤਿੰਨ ਦਿਨ ਹੋ ਗਏ ਲਗਾਤਾਰ ਹੀ ਪਈ ਜਾਣ।
ਹਾਂਜੀ, ਚੱਲ ਇਹ ਆ ਵੀ ਪਾਣੀ ਪੂਣੀ ਲੱਗੀ ਜਾਂਦਾ ਝੋਨਿਆਂ ਨੂੰ।
ਪਾਣੀ ਪੂਣੀ ਤੇ ਨਹੀਂ ਜ਼ਿਆਦਾ ਆਇਆ ਝੋਨੇ 'ਚ?
ਨਹੀਂ ਨਹੀਂ, ਠੀਕ ਹੀ ਆ ਕੰਮ ਐਤਕੀ।
ਠੀਕ ਆ। ਘਰ ਵਿਹਲੇ ਸੀ ਅੱਜ ਜੋਬਨ।
ਅੱਛਾ।
ਮੈਂ ਆਖਿਆ ਪਰਮੀਤ ਨੂੰ, ਮੈਂ ਕਿਹਾ ਚੱਲ ਦੋਵੇਂ ਜਣੇ ਚੱਲੀਏ, ਜੋਬਨ ਨਾਲ ਫੇਰਾ ਮਾਰ ਕੇ ਆਨੇ ਆ।
ਨਹੀਂ ਨਹੀਂ, ਵਧੀਆ ਕੀਤਾ, ਮੌਸਮ ਵੀ ਠੰਡਾ ਨਾਲੇ।
ਆਹੋ ਯਾਰ।
ਮੇਰੀ ਹੋਣ ਡਈ ਸੀ ਗੱਲ ਉਹਨਾਂ ਨਾਲ, ਏਜੰਸੀ ਵਾਲਿਆਂ ਨਾਲ।
ਅੱਛਾ।
ਆ ਮਹਿੰਦਰਾ ਦਾ ਕੀਤਾ ਸੀ ਫੋਨ ਉਹਨਾਂ ਨੂੰ। ਉਹ ਫੋਨ ਤੇ ਮੈਂ ਇੱਕ ਵਾਰੀ ਕੀਤਾ, ਮੁੜ ਕੇ ਉਹਦੇ ਪਿੱਛੇ ਹੀ ਪੈ ਜਾਂਦੇ ਆ।
ਉਹ ਨਹੀਂ
ਕਦੋਂ ਬੁਕਿੰਗ ਕਰਾਉਣੀ, ਕਦੋਂ ਬੁਕਿੰਗ ਕਰਾਉਣੀ ਆ। ਮੈਂ ਕਿਹਾ ਭਰਾ ਖਲਾਸੀ ਕਰਾਓ, ਇਹ ਤੇ ਪੈਸੇ ਤੇ ਇਕੱਠੇ ਹੋਣ ਦੋ। ਤੇ ਉਧਰ ਪ੍ਰਾਹੁਣੇ ਦਾ ਵੀ ਫੋਨ ਆਇਆ ਸੀਗਾ।
ਅੱਛਾ।
ਆ ਹੋਈ ਮੇਰੀ ਕੱਲ ਗੱਲ, ਕਹਿਣ ਡੇ ਕਹਿੰਦਾ ਸਕਾਰਪੀਓ ਰਹਿਣ ਦੋ ਤੇ ਇਹ ਥਾਰ ਕਰਾ ਦਿਓ। ਉਹਦੇ ਭਾਣੇ ਇੱਥੇ ਏਜੰਸੀ ਖੋਲੀ ਉਹਦੇ ਵਾਸਤੇ, ਉਹਨੂੰ ਇਹ ਲੱਗਦਾ ਵਾ।
ਹੈ ਯਾਰ, ਕਿੱਦਾਂ ਦਾ ਬੰਦਾ, ਉਹਦੇ ਭਾਅ ਦੀ ਮੱਸਿਆ ਤੋਂ ਚੁੱਕ ਕੇ ਲੈ ਆਣੀ ਆ ਗੱਡੀ। ਇਹ ਜੀ ਸਕਾਰਪੀਓ ਨਹੀਂ, ਮੈਨੂੰ ਥਾਰ ਚਾਹੀਦੀ ਆ। ਕਮਾਲ ਕਰਨ ਡਿਆ ਯਾਰ। ਆ ਕਿੱਦਣ ਹੋਈ ਗੱਲ ਉਹਦੇ ਨਾਲ?
ਗੱਲ ਹੋਈ ਸੀ ਭਾਜੀ ਕੱਲ।
ਅੱਛਾ।
ਸਵੇਰੇ ਪਹਿਲਾਂ ਰੁਪਿੰਦਰ ਦਾ ਫੋਨ ਆਇਆ ਸੀਗਾ। ਆਪ ਸਿੱਧਾ ਨਹੀਂ ਨਾ ਫੋਨ ਕਰਦਾ। ਸ਼ਰਮ ਵੀ ਆਉਂਦੀ ਹੋਣੀ ਆ ਨਾ ਵੀ ਕਹੂੰਗਾ ਕਿਹੜੇ ਮੂੰਹ ਨਾਲ।
ਆ ਕਹਿਣਾ ਕਿਹੜੇ ਮੂੰਹ ਨਾਲ।
ਰੁਪਿੰਦਰ ਦਾ ਫੋਨ ਆਇਆ ਸੀ ਤੇ ਫਿਰ ਮੈਂ ਆਪ ਹੀ ਫੋਨ ਕੀਤਾ ਸੀ। ਮੈਂ ਕਿਹਾ ਭਾਜੀ ਤੁਸੀਂ ਡਏ ਸੀ ਸੁਨਾਹ ਦੇਣ ਕੋਈ, ਤੇ ਮੁੜ ਕੇ ਆਪੇ ਦੱਸਤਾ, ਕਹਿੰਦਾ ਵੀ ਨਹੀਂ ਤੁਸੀਂ ਥਾਰ ਕਰਾ ਦਿਓ, ਇਹ ਮੁੰਡੇ ਅੱਜ ਕੱਲ੍ਹ ਉਹ ਚਲਾਉਂਦੇ ਆ, ਜ਼ਿਆਦਾ ਪਸੰਦ ਕਰਦੇ। ਮੈਂ ਕਿਹਾ ਕੋਈ ਗੱਲ ਨਹੀਂ ਭਰਾ, ਹੁਣ ਅਸੀਂ ਤੇ ਮੈਂ ਕਿਹਾ ਕਰਨਾ ਹੀ ਕੁਛ ਨਾ ਕੁਛ ਹੈ ਕਿ ਨਹੀਂ? ਤੇ ਕੋਈ ਗੱਲ ਨਹੀਂ, ਓਨੇ ਦੀ ਥਾਰ ਵਾ, ਓਨੇ ਦੀ ਸਕਾਰਪੀਓ।
Same rate?
ਆ ਸੇਮ ਹੀ ਆ ਤਕਰੀਬਨ, ਕੋਈ ਇੰਨਾ ਜ਼ਿਆਦਾ ਫਰਕ ਨਹੀਂ ਹੈਗਾ। ਤੇ ਕੋਈ ਗੱਲ ਨਹੀਂ, ਉਹਦਾ ਸਕਾਰਪੀਓ ਦਾ ਫਾਇਦਾ ਸੀਗਾ, ਉਹ ਚ ਜੀ ਵੱਧ ਬਹਿ ਜਾਂਦੇ, ਇਹ ਚ ਬਹਿਣਾ ਕਿੰਨੇ ਆ? ਹੁਣ ਜੀ ਵੀ ਸੁੱਖ ਨਾਲ ਹੈਗੇ ਚਾਰ।
ਮੈਨੂੰ ਤੇ ਆਪ ਸ਼ਰਮ ਆਉਂਦੀ ਓ ਕਿ ਮੈਂ ਕਿੱਦਾਂ ਦੇ ਰਿਸ਼ਤੇਦਾਰ ਤੇਰੇ ਮੱਥੇ ਲਾ ਖੜੇ ਆ ਯਾਰ। ਕੋਈ ਥੋੜੀ ਬਹੁਤੀ ਬੰਦੇ ਨੂੰ ਹੁੰਦੀ ਹੈ ਯਾਰ ਸ਼ਰਮ, ਲਾਹ ਹੀ ਛੱਡੀ ਆ ਪੂਰੀ ਇਹਨਾਂ ਨੇ ਯਾਰ।
ਹੁਣ ਭਾਜੀ ਮੇਰੀ ਕਿਸਮਤ ਚ ਹੋਊ ਤੁਸੀਂ ਆ ਕੋਈ ਫਿਰ, ਤੇ ਕੀ ਕਰ ਸਕਦੇ ਆ। ਇੱਕ ਗੱਲ ਤੁਹਾਨੂੰ ਹੋਰ ਦੱਸਣੀ ਆ, ਕੱਲ ਮੈਂ ਗਿਆ ਹਾਂ ਦਿਲਬਾਗ ਵੱਲ।
ਜੋਬਨ, ਹੈ ਤੇਰਾ ਦਿਮਾਗ ਯਾਰ ਠੀਕ? ਜੇ ਪੈਸੇ ਨਾ ਦਿੱਤੇ ਗਏ, ਪੈਲੀ ਤੇ ਲੱਗ ਗਈ ਨਾ ਫਾਹ, ਫਿਰ ਪੈਲੀ ਕਿੱਦਾਂ ਛਡਾਏਗਾ?
ਉਹ ਮੈਂ ਭਾਜੀ ਪੈਸੇ ਸਾਰੇ ਨਹੀਂ ਲੈਣੇ ਉਹ ਕੋਲ।
ਹਾਂ।
ਨਾ, ਰੁਪਈਆ ਕੋ ਲੈਣਾ ਸਿਰਫ 10 ਕੁ ਲੱਖ।
ਠੀਕ ਆ, ਦੋ ਤੁਹਾਡੇ ਕੋਲ ਮਿਲ ਗਿਆ, 16-17 ਲੱਖ ਦੀ ਗੱਡੀ ਆ।
ਅੱਛਾ।
ਬਾਕੀ ਮੈਂ ਕਿਸ਼ਤਾਂ ਕਰਾ ਲੈਣੀਆਂ। ਤੇ ਜਿਹੜਾ 10 ਵਾ, ਉਹਦੇ ਨਾਲ ਕਰਾਰ ਕੀਤਾ, ਮੈਂ ਕਿਹਾ 4-5 ਸਾਲ ਲੱਗ ਜਾਣੇ ਆ। ਮੈਂ ਕਿਹਾ ਇਹ ਨਾ ਕਾਹਲੀ ਨਾ ਪਾਈ ਮੁੜ ਕੇ। ਤੇ ਮੈਂ ਕਿਹਾ ਪੈਲੀ ਕੋਈ ਨਹੀਂ, ਮੈਨੂੰ ਦੇ ਦੀਂ ਠੇਕੇ ਤੇ, ਮੈਂ ਕਿਹਾ ਮੈਂ ਵਾਹੀ ਜਾਊਂਗਾ। ਬਾਕੀ ਪੈਲੀਆਂ ਹੋਰ ਦੋ ਚਾਰ ਲੈਣੇ, ਬੰਦੇ ਤੇ ਕਹਿੰਦੇ ਸੀਗੇ।
ਅੱਛਾ।
ਅੱਗੇ ਚੱਲ ਕਰਦੇ ਨਹੀਂ ਹਾਂ ਇੰਨਾ ਉਜਰ ਵੀ ਚਲੋ ਕੋਈ ਗੱਲ ਨਹੀਂ ਵੀ ਕੁੜੀ ਵਿਆਹੀ ਗਈ ਆ।
ਆਹੋ ਚਲੋ।
ਆਪਣੀ ਕੋਈ ਇੰਨੀ ਜ਼ਿਆਦਾ ਲੋੜ ਨਹੀਂ ਹੈਗੀ।
ਆਪਣੇ ਵੱਲੋਂ ਤਾਂ ਕੰਮ ਮੁਕਾ ਰਿਹਾ ਸੀ।
ਕੰਮ ਮੁਕਾਤਾ ਸੀਗਾ, ਪਰ ਹੁਣ ਨਵੇਂ ਨਵੇਂ ਸਿਰੇ ਤੋਂ ਸਾਰਾ ਕੰਮ ਸ਼ੁਰੂ ਹੋ ਗਿਆ ਤੇ ਫਿਰ ਕੀ ਕਰਨਾ? ਤੇ ਕੋਈ ਗੱਲ ਨਹੀਂ, ਫਿਰ ਹੁਣ ਕਰਾਂਗੇ ਕੁਛ ਨਾ ਕੁਛ, ਕੀ ਕਰਨਾ, ਫਿਰ ਕਰਨਾ ਤੇ ਪੈਣਾ ਹੀ ਆ।
ਕਰਨਾ ਹੀ ਪੈਣਾ।
ਹਨਾ, ਖਲਾਸੀ ਤੇ ਹੈ ਨਹੀਂ ਇਦਾਂ। ਤੇ ਉਹ ਮੈਨੂੰ ਕਹਿੰਦਾ ਸੀਗਾ ਵੀ ਮਨੀਮ ਨੂੰ ਨਾਲ ਲੈ ਜੀਂ ਤੇ ਜਾ ਕੇ ਤੇ ਕਹਿੰਦਾ ਜੋ ਵੀ ਲਿਖਣਾ ਲੁਖਣਾ ਵਾ ਸਾਰਾ ਲਿਖ ਲਿਓ ਤੇ ਪੈਸੇ ਕਹਿੰਦਾ ਸ਼ਾਮ ਤੱਕ ਲੈ ਜੀਂ ਮੇਰੇ ਕੋਲ।
ਠੀਕ ਹੈ।
ਤੇ ਜੇ ਤੁਹਾਡੇ ਕੋਲ ਹੈਗਾ ਟਾਈਮ ਤੇ ਚਲੋ ਹਾਂ ਮੇਰੇ ਨਾਲ ਫਿਰ ਘੜੀ।
ਕੋਈ ਗੱਲ ਨਹੀਂ, ਮੈਂ ਚੱਲ ਪਾਂਗਾ।
ਤੁਸੀਂ ਨਾਲ ਚਲੋ ਤੇ ਪਰਮੀਤ ਨੂੰ ਭਾਵੇਂ ਰਹਿਣ ਦਿਓ ਇੱਥੇ ਹੀ। ਤੇ ਆਪਾਂ ਹੋਰ ਨਹੀਂ, ਮੈਂ ਸਗੋਂ ਨਿਕਲਣ ਲੱਗਾ ਸੀ ਅੱਜ ਉਧਰ ਨੂੰ।
ਚੱਲ ਕੋਈ ਗੱਲ ਨਹੀਂ, ਹੋ ਆਉਂਦੇ ਹੋ ਆਉਂਦੇ।
ਤੇ ਜੋਤ, ਗੱਲ ਸੁਣਿਓ।
ਸਤਿ ਸ਼੍ਰੀ ਅਕਾਲ।
ਮੈਂ ਕਿਹਾ ਵੀ ਚਾਹ ਬਣਾਓ ਘੁੱਟ ਭਾਜੀ ਹੁਣਾਂ ਵਾਸਤੇ ਤੇ ਨਾਲੇ ਮੇਰੇ ਡਾਕੂਮੈਂਟ ਕੱਢ ਦਿਓ ਤੇ ਉਹ ਜਾਣਾ ਸ਼ਹਿਰ, ਤੁਹਾਨੂੰ ਦੱਸਿਆ ਸੀ ਨਾ ਕੱਲ।
ਹਾਂਜੀ।
ਆਹੋ, ਤੇ ਫਿਰ ਕਰ ਦਿਓ ਕੰਮ ਹੈ ਛੇਤੀ। ਜੋਤ ਵੀ ਬੜੀ ਟੈਨਸ਼ਨ ਲੈਣ ਡਈ।
ਯਾਰ ਟੈਨਸ਼ਨ ਤੇ ਹੁੰਦੀ।
ਕੱਲ ਰਾਤੀ ਗੱਲ ਹੋਈ, ਹੁਣ ਤੁਹਾਨੂੰ ਪਤਾ ਵਾ ਵੀ ਪੈਲੀ ਪੈਲੀ ਸੀ ਕੋਲ ਕੱਲੀ।
ਪੈਲੀ ਪੈਲੀ।
ਹੁਣ ਜਾਂ ਤੇ ਫਿਰ ਮੈਨੂੰ ਟਰੈਕਟਰ ਦਿਖਦਾ ਸੀ ਜਾਂ ਫਿਰ ਸੋਨਾ ਦਿਖਦਾ ਸੀ। ਤੇ ਸੋਨਾ ਵੀ ਇੰਨਾ ਨਹੀਂ ਗਾ ਹੈਗਾ ਵੀ ਪੈਸੇ ਪੂਰੇ ਹੋ ਸਕਣ, ਤੇ ਜੇ ਟਰੈਕਟਰ ਦੇ ਤਾ ਤੇ ਫਿਰ ਕਮਾਈ ਕਿੱਥੋਂ ਕਰਨੀ?
ਉਹ ਫਿਰ ਤੇ ਆਪਣੇ ਹੱਥ ਵੱਢੇ ਜਾਣੇ।
ਹਨਾ, ਤੇ ਤਾਂ ਕਰਕੇ ਮੈਂ ਸੋਚਿਆ ਚੱਲ ਪੈਲੀ ਤਾਂ ਉੱਥੇ ਹੀ ਰਹਿਣੀ ਆ, ਹੌਲੀ ਹੌਲੀ ਛਡਾ ਲਾਂਗੇ, ਬਾਕੀ ਕੋਈ ਨਹੀਂ ਭੈਣ ਭਰਾਵਾਂ ਨੂੰ ਕਹਿ ਲਾਂਗੇ, ਆਪੇ ਕਰਨਗੇ, ਹੈ ਕਿ ਨਹੀਂ?
ਚੱਲ ਕੋਈ ਗੱਲ ਨਹੀਂ। ਉਹ
ਤਾਂ ਕਰਕੇ ਮੈਂ ਸੋਚਿਆ, ਮੈਂ ਕਿਹਾ ਚੱਲ।
ਲੱਖ ਕੁ ਰੁਪਈਆ ਮੈਂ ਤੈਨੂੰ ਉਹ ਦਿਨ ਕਿਹਾ ਸੀ ਨਾ ਹੋਰ।
ਹਾਂਜੀ।
ਤੇ ਉਹ 1.5 ਲੱਖ ਰੁਪਈਆ ਮੈਂ ਹੋਰ ਕਰਨਾ ਯਾਰ ਜੋਬਨ, ਹੈਗੇ ਆ ਪੈਸੇ ਕੋਲ।
ਠੀਕ ਆ।
ਕੋਈ ਗੱਲ ਨਹੀਂ ਯਾਰ।
ਉਹੀ ਚੱਲ ਆਪਾਂ ਇਦਾਂ ਕਰੋ, ਤੁਸੀਂ ਅਜੇ ਰੱਖੋ ਆਪਣੇ ਕੋਲ ਹੀ, ਜੇ ਕੱਲ ਨੂੰ ਮੈਨੂੰ ਲੱਗਾ ਨਾ ਵੀ ਦਿਲਬਾਗ ਦੇ ਪੈਸੇ ਮੋੜਨ ਵਿੱਚ ਥੋੜੀ ਦੇਰ ਹੋਣ ਡਈ ਹੈ ਤੇ ਫਿਰ ਮੈਂ ਤੁਹਾਡੇ ਕੋਲ ਲੈ ਲੂੰਗਾ, ਫਿਰ ਮਾਸਾ ਵੱਧ ਲੈ ਲੂੰਗਾ ਭਾਵੇਂ।
ਚਲੋ ਠੀਕ ਹੈ, ਜਿੱਦਾਂ ਤੁਹਾਡੀ ਮਰਜ਼ੀ ਹੈ।
ਆਹੋ, ਇਹ ਆ ਵੀ ਚਲੋ ਪੈਲੀ ਤਾਂ ਅਸੀਂ ਛਡਾ ਹੀ ਲੈਣੀ ਆ, ਸੋਨਾ ਵੀ ਨਾ ਸਾਡੇ ਕੋਲ ਹੈਗਾ ਵਾ 3, 3.5 ਲੱਖ ਦਾ ਹੈਗਾ ਤੇ ਗਾਂਹ ਰੇਟ ਵਧਣਾ ਹੀ ਆ।
ਵਧਣਾ ਹੀ ਵਧਣਾ।
ਹਨਾ, ਤੇ ਕੋਈ ਗੱਲ ਨਹੀਂ, ਜੇ ਹੋਏਗਾ ਵੀ ਇਹੋ ਜਿਹਾ ਕੰਮ ਕੋਈ ਵੀ ਨਾ ਤਰਨਗੇ ਤੇ ਫਿਰ ਇਹ ਕੰਮ ਕਰ ਲਾਂਗੇ।
ਤੇ ਚੱਲ ਯਾਰ ਕੋਈ ਗੱਲ ਨਹੀਂ, ਜ਼ਿਆਦਾ ਟੈਨਸ਼ਨ ਨਾ ਲਿਆ ਕਰ, ਠੀਕ ਆ? ਛਡਾਈ ਜਾਏਗੀ ਪੈਲੀ ਵੀ ਫਿਰ। ਜਦੋਂ ਹੁਣ ਕੰਮ ਪੈ ਹੀ ਗਿਆ ਵਾ।
ਇਹ ਆਹੋ, ਫਿਰ ਕਰਨਾ ਤੇ ਪੈਣਾ ਹੀ ਆ।
ਕਰਨਾ ਤੇ ਪੈਣਾ ਹੀ ਆ। ਹੁਣ ਆਹ ਕੰਮ ਭੁਗਤਾਈਏ ਪਹਿਲੇ ਗੱਡੀ ਵਾਲਾ ਤੇ ਫਿਰ ਹੋ ਜਾਂਗੇ ਬਾਅਦ ਚ ਪੈਲੀ ਵੱਲ, ਕੋਈ ਗੱਲ ਨਹੀਂ, ਪੈਲੀ ਵੀ ਛਡਾ ਲਾਂਗੇ, ਠੀਕ ਹੈ ਨਾ?
ਹਾਂ ਰਮਨ, ਹੋਈ ਆ ਨਾ ਉਹਨਾਂ ਗੱਲਬਾਤ?
ਨਹੁੰ ਨਾਲ ਤਾਂ ਗੱਲ ਕੀਤੀ ਸੀ।
ਹਾਂ।
ਗਾੜੀਓਂ ਜ਼ਬਾਨ ਬੜੀ ਚਲਾਉਂਦੀ ਆ ਹੁਣ।
ਜ਼ਬਾਨ ਉਹਦੀ ਕੰਟਰੋਲ 'ਚ ਕਰਨਾ ਰਮਨ, ਥੋੜਾ ਬਹੁਤਾ ਤਾਂ ਉਹਨੇ ਬੋਲਣਾ ਹੀ ਆ, ਨਾਲੇ ਸਾਡੀਆਂ ਡਿਮਾਂਡਾਂ ਨਹੀਂ ਪੂਰੀਆਂ ਕਰਨ ਡਈ ਉਹ, ਤਾਂ ਕਰਕੇ ਬੋਲਦੀ ਆ ਇੰਨਾ।
ਉਹ ਨਾ ਬਹਾਨੇ ਜੇ ਬਣਾਈ ਜਾਣ ਡਈ ਆ ਵੀ ਮੇਰਾ ਭਰਾ ਨਾ ਲਿਮਟ ਬਣਾਉਣ ਡਿਆ ਵਾ, ਤਾਂ ਕਰਕੇ ਟਾਈਮ ਲੱਗਦਾ ਜਾਣ ਡਿਆ ਵਾ। ਲਿਮਟ ਬਣਾਉਣ 'ਚ ਟਾਈਮ ਲੱਗਦਾ ਵਾ। ਤੇ ਟਾਈਮ ਤੁਸੀਂ ਵੀ ਸਿਆਣੇ, ਕਿੰਨਾ ਕੁ ਲੱਗਦਾ ਵਾ? ਜਦੋਂ ਪੈਲੀ ਬੰਨਾ ਇਹਦੇ ਨਾਂ ਵਾ, ਕਾਗਜ਼ ਪੱਤਰ ਖੜੇ ਤਾਂ ਉੱਥੇ ਜਾ ਕੇ ਜਮ੍ਹਾਂ ਕਰਾਵੇ।
ਕਿਤੇ ਬਹਾਨੇ ਤੇ ਨਹੀਂ ਮਾਰਨ ਡਈ?
ਬਹਾਨੇ ਤੇ ਇਹਨੂੰ ਮੈਂ ਵੀ ਨਹੀਂ ਮਾਰਨ ਦਿੰਦੀ। ਵੇਖਿਓ ਸਹੀ ਇਹਦਾ ਹਾਲ ਕੀ ਕਰਦੀ ਆ। ਰੁਖੀ ਰੁਖੀ ਡਈ ਸੀ, ਮੰਮੀ ਕੋਈ ਗੱਲ ਨਹੀਂ, ਵਿਚਾਰਾ ਡਿਆ ਹੀ ਆ ਕਰਨ ਹੀਲਾ ਵਸੀਲਾ। ਮੈਂ ਕਿਹਾ ਭੈਣਾਂ ਵਾਸਤੇ ਭਰਾ ਕਈ ਕੁਝ ਕਰਦੇ ਹੁੰਦੇ ਆ, ਉਹ ਅਲੋਕਾਰ ਨਹੀਂ ਕਰਨ ਡਿਆ। ਨਾਲੇ ਮੈਂ ਕਿਹਾ ਤੇਰੀ ਸੋਭਾ ਬਾਨੀ ਆ ਇਸ ਗੱਲ ਦੇ ਵਿੱਚ ਵੀ ਫਲਾਣੀ ਦੀ ਗੱਡੀ ਆਈ ਆ, ਸਾਡੀ ਘੱਟ ਬਾਨੀ ਆ।
ਫੇਰ ਰਮਨ, ਮੈਂ ਤੇਰੇ ਸ਼ਰੀਕੇ ਦੇ ਵਿੱਚ ਨਾ ਡਰਦਾ ਬਾਹਰ ਨਹੀਂ ਨਿਕਲਦਾ। ਲੋਕਾਂ ਨੇ ਕਹਿਣਾ ਵੀ ਇੰਨੀ ਅੱਤ ਚੁੱਕੀ ਸੀ ਵੀ ਮੁੰਡਾ ਸਾਡਾ ਫੌਜੀ ਹੈ ਤੇ ਇਦਾਂ ਕਰ ਦੇਣਾ, ਇਦਾਂ ਕਰ ਦੇਣਾ ਤੇ ਬਸ।
ਪਰ ਨਹੀਂ ਨਹੀਂ, ਇਦਾਂ ਦੀ ਗੱਲ ਕੋਈ ਨਹੀਂ ਗੀ। ਹੁਣ ਨਾ ਜਿੰਨੀ ਇਹਨੂੰ ਤੰਗੀ ਦਿੱਤੀ ਆ ਨਾ, ਇਹਨੇ ਆਪੇ ਆਪਣੇ ਭਰਾ ਨੂੰ ਮੂੰਹ ਕਿਹਾ ਵਾ ਵੀ ਗੱਡੀ ਦੇਣੀ ਪੈਣੀ ਆ। ਹੁਣ ਹੌਸਲਾ ਰੱਖੋ ਜਰੀ ਕੁ, ਹੁਣ ਬਥੇਰੇ ਪਾਪੜ ਵੇਲਣ ਡਈ ਆ। ਇਹੋ ਜਿਹੇ ਕੰਮਾਂ ਨੂੰ ਟਾਈਮ ਲੱਗਦਾ ਹੁੰਦਾ ਵਾ। ਜੇ ਕਹੀਏ ਨਾ ਤੱਤੀ ਤੱਤੀ ਮੂੰਹ 'ਚ ਪਾ ਲਈਏ ਤੇ ਮੂੰਹ ਹੀ ਸੱਟਦਾ ਵਾ।
ਗੱਲ ਤੇ ਰਮਨ ਤੇਰੀ ਸਹੀ ਆ, ਪਰ ਹੌਸਲਾ ਕਿੰਨਾ ਕੁ ਕਰੀਏ?
ਉਹ ਕੁੜੀ ਆ, ਉਹ ਵੀ ਕਰੀ ਜਾਂਦੀ ਆ, ਮੰਮੀ ਗੱਡੀ ਨਹੀਂ ਆਉਣੀ, ਤੂੰ ਐਵੇਂ ਮਾਰੀ ਜਾਣ ਡਈ ਆ, ਉਹ ਤੇਰੇ ਨਾਲ ਮਿੱਠੀ ਪਿਆਰੀ ਹੋਈ ਆ। ਜਦੋਂ ਸਾਰਾ ਟੱਬਰ ਹੀ ਹਾਂ ਗੱਲ ਮੈਨੂੰ ਕਹੀ ਜਾਣ ਡਏ ਜੇ ਨਾ, ਫਿਰ ਇਕੱਲੀ ਮੈਂ ਉੱਥੇ ਕੀ ਕਰਾਂ?
ਉਹ ਚੱਲ ਰਮਨ, ਜੇ ਰੁਪਿੰਦਰ ਬੋਲਦੀ ਹੁੰਦੀ ਹੈ ਨਾ ਤੇ ਤੂੰ ਚੁੱਪ ਕੀਤੀ ਰਿਹਾ ਕਰ, ਥੋੜਾ ਬਹੁਤਾ ਜਰਨਾ ਪੈਣਾ ਵਾ।
ਤੇ ਜਰਨੀ ਡਈ ਆ, ਕੀ ਕਰਾਂ? ਚੁੱਪ ਕਰਕੇ ਉਹਨੂੰ ਸਮਝਾਉਣ ਡਈ ਆ ਵੀ ਪੁੱਤ ਇਹ ਕੰਮ ਕਰਨਾ ਹੀ ਪੈਣਾ ਵਾ, ਨਹੀਂ ਤੇ ਸਾਡੀ ਬੇਇੱਜ਼ਤੀ ਆ ਤੇ ਤੇਰੀ ਵੀ ਬੇਇੱਜ਼ਤੀ ਆ। ਕਹਿਣ ਤੇ ਡਈ ਆ, ਕੋਈ ਗੱਲ ਨਹੀਂ ਮੰਮੀ ਜੀ, ਜਿੱਦਣ ਹੀ ਪੈਸੇ ਮਿਲ ਗਏ ਉਦਣ ਜਮ੍ਹਾਂ ਕਰਾ ਦੇਣੇ ਆ। ਮੈਂ ਕਿਹਾ ਲਵਲੀ ਨੇ ਆਉਣਾ ਵਾ ਛੁੱਟੀ, ਆਉਣ ਤੋਂ ਪਹਿਲਾਂ ਪਹਿਲਾਂ ਗੱਡੀ ਚਾਹੀਦੀ ਆ। ਆਪਣੇ ਭਰਾ ਨੂੰ ਕਹਿ ਭਾਵੇਂ ਤੰਗੀ ਝੱਕ ਤੇ ਜਿੱਦਾਂ ਮਰਜ਼ੀ ਕਰ।
ਕਿਤੇ ਉਹਦੇ ਭਰਾ ਨੇ ਤੇ ਨਹੀਂ ਕਿਹਾ ਵੀ ਜ਼ਬਾਨ ਚਲਾਉਣੀ ਚਾਲੂ ਕਰ ਦੇ?
ਤੇ ਕੋਈ ਗੱਲ ਨਹੀਂ, ਜੇ ਉਹਨੂੰ ਜ਼ੁਬਾਨ ਚਲਾਉਣੀ ਆਉਂਦੀ ਆ ਨਾ, ਮੈਨੂੰ ਵੱਢਣੀ ਵੀ ਆਉਂਦੀ ਆ।
ਚੱਲ ਨਾ ਹੁਣ 10 ਕੁ ਦਿਨ ਕੱਢ ਔਖੀ ਸੌਖੀ, ਹੁਣ ਕੋਈ ਗੱਲਬਾਤ ਨਾ ਕਰੀ ਤੂੰ।
ਉਹ ਨਹੀਂ ਕਰਦੀ ਬਾਬਾ, ਅੱਗੇ ਮੈਂ ਕੀ ਇੱਥੇ ਡਾਂਗ ਚਲਾਉਣ ਡਈ ਆ।
ਉਹ ਤੇਰਾ ਸੁਭਾਅ ਵੀ ਇਦਾਂ ਦਾ ਵਾ।
ਹੁਣ ਤਾਂ ਨਾ ਬਾਰ-ਬਾਰ ਮੰਮੀ ਹੁਣੀ ਵੀ ਕਹੀ ਜਾਂਦੇ ਆ ਵੀ ਸੰਦੀਪ ਨੂੰ ਲੈ ਕੇ ਆ, ਮੈਂ ਤਾਂ ਉਹਨੂੰ ਲੈਣ ਨਹੀਂ ਆ ਜਾਣਾ। ਤੇ ਇੱਕ ਮੇਰਾ ਇਰਾਦਾ ਬਣਦਾ ਵਾ, ਚੁੱਪ ਕਰਕੇ ਨਾ ਇਹਨਾਂ ਨੂੰ ਫੋਨ ਕਰਦਾ ਕਿ ਮੈਂ ਨਾ ਤਲਾਕ ਹੀ ਲੈਣਾ ਵਾ। ਇਦਾਂ ਨਹੀਂ ਇਹਨੇ ਸੁਧਰਨਾ, ਆਊਗੀ ਤੇ ਆਪੇ ਆਊਗੀ, ਮੈਂ ਨਹੀਂ ਲੈਣ ਜਾਣਾ। ਜਿੱਦਾਂ ਇਹਨੇ ਮੈਨੂੰ ਮਿਹਣੇ ਮਾਰੇ ਸੀ ਨਾ, ਮੈਂ ਕਿਹੜੇ ਮੂੰਹ ਨਾਲ ਜਾਵਾਂ ਉੱਥੇ? ਕੋਈ ਗੱਲ ਨਹੀਂ, ਇਹਨੂੰ ਲਾਉਣਾ ਫੋਨ ਤੇ ਜੇ ਤੇ ਤੂੰ ਆਉਣਾ ਵਾ ਆਪੇ ਆ ਜਾ, ਨਹੀਂ ਤੇ ਮੈਂ ਨਾ ਤਲਾਕ ਵਾਲੇ ਪੇਪਰ ਭੇਜ ਦਿੰਦਾ। ਇਦਾਂ ਹੀ ਕਰਦਾ।
ਹੈਲੋ।
ਹੈਲੋ। ਸਤਿ ਸ਼੍ਰੀ ਅਕਾਲ ਜੀ।
ਹੈਲੋ। ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਵਧੀਆ ਵਧੀਆ।
ਹੋਰ ਕੀ ਕਰਨ ਡੇ?
ਕੁਝ ਨਹੀਂ ਕਰਨਾ ਕੀ, ਵਿਹਲੇ ਹੀ।
ਠੀਕ ਆ, ਤੇ ਮੇਰੀ ਗੱਲ ਸੁਣੋ, ਤੁਸੀਂ ਫੋਨ ਕਿਉਂ ਨਹੀਂ ਚੁੱਕਦੇ ਮੇਰਾ? ਕਿੰਨੀ ਵਾਰਾਂ ਫੋਨ ਲਾਇਆ ਤੁਹਾਨੂੰ।
ਹੁਣ ਕਰਤਾ ਵਾ ਨਾ ਫੋਨ।
ਹੁਣ ਕੀਤਾ ਵਾ ਨਾ, ਜਦੋਂ ਮੈਂ ਕਰਦੀ ਆ ਉਦੋਂ ਤੁਸੀਂ ਚੁੱਕਦੇ ਨਹੀਂ ਆ।
ਮੇਰੀ ਗੱਲ ਸੁਣ, ਪਿੰਡ ਆਉਣਾ ਕਿ ਜਾਂ ਨਹੀਂ ਆਉਣਾ? ਮੈਂ ਇਹੋ ਪੁੱਛਣ ਲਈ ਫੋਨ ਕੀਤਾ ਵਾ, ਤੂੰ ਆਉਣਾ ਇੱਥੇ ਜਾਂ ਨਹੀਂ?
ਤੁਸੀਂ ਮੈਨੂੰ ਇੱਕ ਵਾਰੀ ਵੀ ਲੈਣ ਆਏ ਜਾਂ ਤੁਸੀਂ ਮੈਨੂੰ ਫੋਨ ਕੀਤਾ ਕਿ ਸੰਦੀਪ ਆ ਜਾ?
ਸੰਦੀਪ, ਮੇਰੀ ਸੁਣ ਲੈ ਗੱਲ, ਮੈਂ ਲੈਣ ਨਹੀਂ ਆਉਣਾ। ਜੇ ਤੂੰ ਆਉਣਾ ਠੀਕ ਆ, ਤੇ ਤਾਂ ਵੀ ਦੱਸ ਦੇ ਮੈਨੂੰ।
ਤੇ ਮੈਂ ਏਦਾਂ ਕਿੱਦਾਂ ਆ ਜਾ ਜਿੰਨਾ ਚਿਰ ਤੁਸੀਂ ਨਾ ਲੈਣ ਆਓਗੇ? ਮੰਮੀ ਮੈਨੂੰ ਭੇਜਣਗੇ?
ਜੇ ਨਹੀਂ ਨਾ ਆਉਣਾ ਤੇ ਕੋਈ ਗੱਲ ਨਹੀਂ, ਤਲਾਕ ਵਾਲੇ ਪੇਪਰ ਭੇਜ ਦਿੰਦਾ ਵਾ, ਉਹ ਛੇਤੀ ਆ ਜਾਣੇ ਆ।
ਤਲਾਕ? ਇਹ ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ?
ਹੋਰ ਕੀ ਕਹਾਂ ਫਿਰ ਮੈਂ? ਜੇ ਤੂੰ ਨਹੀਂ ਇੱਥੇ ਆਉਣਾ ਫਿਰ ਤਲਾਕ ਹੀ ਲੈਣਾ ਵਾ।
ਤਲਾਕ ਨਾ ਐਡੇ ਸੌਖੇ ਨਹੀਂ ਹੋ ਜਾਂਦੇ ਜਿੱਦਾਂ ਤੁਸੀਂ ਕਰਨ ਡੇ ਆ।
ਕੋਈ ਗੱਲ ਨੀ, ਮੈਨੂੰ ਕਰਵਾਉਣੇ ਆਉਂਦੇ, ਠੀਕ ਹੈ ਨਾ?
ਕੋਈ ਗੱਲ ਨਹੀਂ, ਜਿੰਨਾ ਚਿਰ ਮੈਂ ਨਾ ਸਾਈਨ ਕਰੂੰਗੀ ਓਨਾ ਚਿਰ ਤਲਾਕ ਕਿੱਦਾਂ ਹੋ ਜਾਊਗਾ?
ਕੋਈ ਗੱਲ ਨਹੀਂ, ਮੈਨੂੰ ਸਾਈਨ ਕਰਵਾਉਣੇ ਆਉਂਦੇ ਆ। ਫਿਰ ਜਾ ਕੇ ਨਾ ਪੱਕੀ ਮਾਂ ਦੀ ਗੋਦ 'ਚ ਬਹਿ ਜੀਂ ਤੇ, ਠੀਕ ਹੈ ਨਾ?
ਕੋਈ ਗੱਲ ਨਹੀਂ, ਜੇ ਤੁਹਾਡੀ ਜਿੱਦ ਵਾ ਨਾ ਤੇ ਮੇਰੀ ਵੀ ਜਿੱਦ ਵਾ ਫਿਰ।
ਫਿਰ ਜਿੱਦਾਂ ਚੰਗੀ ਤਰ੍ਹਾਂ ਪਕਾਈ ਹੁਣ, ਠੀਕ ਹੈ ਨਾ?
ਕੋਈ ਗੱਲ ਨਹੀਂ, ਆ ਧਮਕੀਆਂ ਨਾ ਹੋਰ ਕਿਸੇ ਨੂੰ ਦਿਓ, ਮੈਨੂੰ ਦੇਣ ਦੀ ਲੋੜ ਨਹੀਂ ਹੈਗੀ।
ਮੈਂ ਧਮਕੀਆਂ ਨਹੀਂ ਦੇਣਾ, ਠੀਕ ਹੈ ਨਾ? ਇਹ ਸੱਚ ਕਰਕੇ ਦੱਸੂਗਾ ਅੰਦਰ ਨੂੰ।
ਕੋਈ ਗੱਲ ਨਹੀਂ, ਕਰ ਲਿਓ ਜੋ ਕਰਨਾ ਤੁਸੀਂ।
ਲੱਗ ਜੂਗਾ ਪਤਾ, ਚੰਗਾ।
ਕੀ ਗੱਲ ਕਹਿਣ ਡਿਆ ਦਲਜੀਤ?
ਕਹਿਣਾ ਮੰਮੀ ਕੀ ਆ, ਕਹਿੰਦੇ ਤਲਾਕ ਲੈਣਾ ਵਾ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਲੈ ਕੇ ਵਿਖਾਓ ਮੈਨੂੰ ਕਿੱਦਾਂ ਲੈਂਦੇ ਤੁਸੀਂ।
ਹਾਏ ਹਾਏ, ਸੜ ਗਈ ਮੇਰੀ ਕਿਸਮਤ। ਜੇ ਧੀ ਵਿਆਹੀ ਉਧਰੋਂ ਦੁਖੀ ਆ, ਜੇ ਨਹੁੰ ਲਿਆਂਦੀ ਆ ਉਧਰੋਂ ਦੁਖੀ ਆ, ਮੈਂ ਤਾਂ ਚਾਰੇ ਪਾਸੇ ਔਖੀ ਹੋ ਗਈ। ਤੈਨੂੰ ਮੈਂ ਉਦਣ ਕਿਹਾ ਸੀ ਕੁੜੀਏ ਨਾਲ ਚੱਲ ਜਾ ਚਾਰ ਦਿਨ।
ਮੰਮੀ, ਇੱਕ ਪਾਸੇ ਉਹ ਫੋਨ ਨਹੀਂ ਚੁੱਕਦੇ, ਦੂਜੇ ਪਾਸੇ ਉਹ ਲੈਣ ਨਹੀਂ ਆਉਂਦੇ, ਤੇ ਮੈਂ ਕਿੱਦਾਂ ਚੱਲ ਜਾ ਉੱਥੇ?
ਹੁਣ ਦੱਸ, ਤਲਾਕ ਹੋ ਗਿਆ ਤੇ ਚੰਗੀ ਰਵੇਂਗੀ?
ਐਦਾਂ ਕਿੱਦਾਂ ਮੰਮੀ ਤਲਾਕ ਹੋ ਜਾਊਗਾ? ਮੂੰਹ ਨਾਲ ਕਿਹਾ ਤਲਾਕ ਨਹੀਂ ਹੁੰਦਾ ਹੁੰਦਾ।
ਨੀ ਘੱਟ ਬੋਲ ਘੱਟ, ਇੰਨੀ ਜ਼ਬਾਨ ਨਾ ਚਲਾਇਆ ਕਰ।
ਮੰਮੀ, ਤੁਸੀਂ ਮੈਨੂੰ ਹੀ ਚੁੱਪ ਕਰਾਉਂਦੇ ਆ, ਕਦੀ ਨਹੁੰ ਨੂੰ ਕਰਾਇਆ, ਦਲਜੀਤ ਨੂੰ ਕੁਝ ਕਿਹਾ? ਮੈਂ ਨਹੀਂ ਡਰਦੀ ਨਾਲੇ ਉਹਦੇ ਕੋਲੋਂ।
ਨਹੀਂ, ਆਪਣੇ ਧੀ ਪੁੱਤ ਨੂੰ ਹੀ ਕਿਹਾ ਜਾਂਦਾ ਹੁੰਦਾ ਵਾ, ਬਗਾਨਿਆਂ ਨੂੰ ਮੈਂ ਕੀ ਕਵਾਂ? ਹੁਣ ਢਿੱਡੋਂ ਜੰਮੀ ਆ, ਤੂੰ ਨਹੀਂ ਮੇਰੀ ਗੱਲ ਮੰਨਣ ਡਈ ਤਾਂ ਉਹ ਮੰਨਦੇ ਆ?
ਕੋਈ ਗੱਲ ਨਹੀਂ।
ਆ ਤੇ ਤੂੰ ਨਾ ਨਵਾਂ ਹੀ ਸਿਆਪਾ ਪਾਤਾ ਮੇਰੇ ਭਾ ਦਾ।
ਵੇਖ ਲਾ, ਆਪਣੇ ਕੰਮਾਂ ਵਿੱਚ ਫਸੇ ਆ ਇਹ ਤੇ ਦੂਜਿਆਂ ਨੂੰ ਤੰਗੀ ਦੇਣੋਂ ਨਹੀਂ ਹਟਦੇ। ਕਿੱਦਾਂ ਦਾ ਹਿਸਾਬ ਕਿਤਾਬ ਆ ਇਹਨਾਂ ਦਾ, ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਲੱਗਦੀ। ਕੁੜੀ ਇੱਥੇ ਆ ਕੇ ਬੈਠੀ ਆ, ਮੈਂ ਜ਼ਿਆਦਾ ਸਹੁਰੇ ਉਦਾਂ ਹੀ ਨਹੀਂ ਬਣਦੀ ਹੈਗੀ ਉਹਦੀ, ਤੇ ਮੈਨੂੰ ਮਤਾਂ ਦਿੰਦੀਆਂ ਉਦਾਂ।
ਚੱਲ ਆਹ ਗੱਲ ਕੀ ਰਿਕਾਰਡ ਕਰਨੀ ਇਹਨਾਂ ਦੀ, ਇਹ ਤੇ ਆਪਸ ਵਿੱਚ ਮਰਨ ਦੀਆਂ ਲੜ ਲੜ ਕੇ, ਹੋਰ ਇਹਨਾਂ ਨੇ ਕਰਨਾ।
ਚੱਲ ਕੋਈ ਗੱਲ ਨਹੀਂ, ਜੇ ਦਲਜੀਤ ਨਾ ਤਲਾਕ ਲੈਣ ਤੇ ਆ ਹੀ ਗਿਆ ਵਾ ਨਾ, ਹੁਣ ਇਹਨੂੰ ਤਲਾਕ ਦੇ ਕੇ ਮੈਂ ਦੱਸੂਗੀ। ਜਿੰਨੀ ਇਹਦੀ ਜਾਇਦਾਦ ਵਾ ਉਹਦੇ ਵਿੱਚੋਂ ਅੱਧ ਬਣਦਾ ਤੇਰਾ, ਜਿੰਨਾ ਵਿਆਹ ਦੇ ਖਰਚਾ ਕੀਤਾ ਵਾ ਉਹ ਵੀ ਇਹਦੇ ਕੋਲ ਲਵਾਂਗੇ, ਫੇਰ ਤਲਾਕ ਦਵਾਂਗੇ ਇਹਨੂੰ ਵੀ ਜਾ ਜਿੱਥੇ ਮਰਜ਼ੀ ਵਿਆਹ ਕਰਾ ਲਾ।
ਮੰਮੀ, ਓਦਾਂ ਮੈਂ ਚੱਲ ਜਾਣਾ ਸੀ, ਹੁਣ ਨਹੀਂ ਮੈਂ ਜਾਣਾ, ਜਿੱਦਾਂ ਦੀਆਂ ਇਹ ਧਮਕੀਆਂ ਦੇਣ ਡੇ ਆ।
ਨਹੀਂ ਜਾਣਾ ਵੀ ਕਿਉਂ ਵਾ? ਇਹਨਾਂ ਦੇ ਥੱਲੇ ਲੱਗ ਕੇ ਰਹਿਣਾ ਵਾ? ਕਿੰਨਾ ਵਧੀਆ ਹੀ ਵਿਆਹ ਕੀਤਾ, ਫੇਰ ਵੀ ਇਹ ਗੱਲਾਂ ਕਰਦੇ ਆ। ਉਦੋਂ ਤਾਂ ਕੋਈ ਮਾਸੜ ਫੁੱਫੜ ਰਹਿਣ ਨਹੀਂ ਦਿੱਤਾ। ਇਹਦੀ ਵੀ ਮਿਲਣੀ ਹੋਣੀ ਚਾਹੀਦੀ, ਇਹਨੂੰ ਵੀ ਛਾਪ ਚਾਹੀਦੀ ਆ।
ਮੰਮੀ, ਸਭ ਕੁਝ ਦਿੱਤਾ ਵਾ, ਉਹ ਭੁੱਲ ਗਏ ਆ।
ਕੁੜੀ ਤਾਂ ਗੱਲਾਂ ਕਰੀ ਜਾਣ ਡਈ ਆ ਤੇ ਪ੍ਰਾਹੁਣਾ ਵੀ ਕਹਿਣ ਡਿਆ ਤਲਾਕ ਚਾਹੀਦਾ ਵਾ। ਜੇ ਕਿਤੇ ਇਹ ਕੰਮ ਹੋ ਗਿਆ ਨਾ, ਆ ਜਿਹੜੀ ਘਰ ਨਹੁੰ ਆਈ ਆ ਨਾ, ਇਹਨੇ ਖਲੋਣ ਨਹੀਂ ਦੇਣਾ। ਇਹਨੇ ਕਹਿਣਾ ਵਾ, ਮਾਤਾ ਤੁਸੀਂ ਚੰਗੇ ਰਹਿ ਗਏ, ਜੇ ਮੇਰਾ ਵਿਆਹ ਹੋਇਆ ਮੈਨੂੰ ਤੰਗੀ ਦੇਣ ਡਏ ਜੇ, ਜੇ ਕੁੜੀ ਵਿਆਹੀ ਸੀਗੀ ਉਹਨੂੰ ਘਰ ਬਾਹਰ ਲਿਆ ਵਾ। ਐ ਪ੍ਰਾਹੁਣੇ ਦੇ ਦਿਮਾਗ ਨੂੰ ਕੀ ਹੋ ਗਿਆ? ਚੰਗਾ ਭਲਾ ਇੱਥੇ ਰਹਿੰਦਾ ਹੁੰਦਾ ਸੀਗਾ। ਕੀ ਗੱਲ ਹੋ ਗਈ ਹੋਊ ਇਹਨਾਂ ਦੋਵਾਂ ਜੀਆਂ ਦੇ ਵਿੱਚ ਜਿਹੜਾ ਤਲਾਕ ਤੱਕ ਨੌਬਤ ਚਲ ਗਈ ਆ? ਕੋਈ ਗੱਲ ਨਹੀਂ, ਇਹਨਾਂ ਦੇ ਪਿਓ ਨਾਲ ਗੱਲ ਕਰਦੀ ਆ ਵੀ ਕੋਈ ਨਾ ਕੋਈ ਹੱਲ ਕੱਢਣਾ ਪੈਣਾ ਵਾ। ਤੁਸੀਂ ਦਲਜੀਤ ਨੂੰ ਸੱਦੋ ਤੇ ਉਹਦੇ ਨਾਲ ਬਹਿ ਕੇ ਗੱਲ ਕਰੋ ਵੀ ਇਦਾਂ ਨਹੀਂ ਪੁੱਤ ਕਰੀਦਾ ਹੁੰਦਾ, ਇਹ ਗੁੱਡੇ ਗੁੱਡੀ ਦਾ ਖੇਡ ਨਹੀਂਗਾ ਵੀ ਇੱਧਰੋਂ ਵਿਆਹ ਕੀਤਾ ਤੇ ਇੱਧਰੋਂ ਤਲਾਕ ਕਰ ਲਿਆ।
ਦੀਦੀ, ਇੱਕ ਪੈਲੀ ਸੀਗੀ ਜਿਹੜੀ ਸਾਡੇ ਕੋਲ ਆਪਣੀ ਮਾਲਕੀ ਸੀ। ਇਹ ਭਾਵੇਂ ਮੂੰਹੋਂ ਨਹੀਂ ਕਹਿੰਦੇ, ਪਰ ਦਿਲ ਤੋਂ ਤੇ ਸੋਚਦੇ ਹੀ ਆ ਨਾ। ਮਨ 'ਚ ਪਤਾ ਕਿੰਨਾ ਆਉਂਦਾ ਵਾ। ਕੱਲ ਵੀ ਕੋਠੇ ਤੇ ਜਾ ਕੇ ਇਕੱਲੇ ਖਲੋਤੇ ਸੀ ਤੇ ਡੇ ਸੀਗੇ ਸੋਚਣ। ਮੈਂ ਵੀ ਕੀ ਕਵਾਂ, ਹੌਸਲਾ ਹੀ ਦੇ ਸਕਦੀ ਆ ਨਾ। ਹੁਣ ਤੁਸੀਂ ਆਪ ਸਿਆਣੇ ਜੇ, ਕਿੱਥੇ ਆਪਣੀ ਮਾਲਕੀ ਹੋਵੇ, ਆਪ ਕੰਮ ਕਰਨਾ ਤੇ ਉਹੀ ਆਪਣੀ ਮਾਲਕੀ ਕਿਸੇ ਨੂੰ ਦੇ ਕੇ ਉੱਥੇ ਨੌਕਰਾਂ ਵਾਂਗੂ ਕੰਮ ਕਰਨਾ ਔਖਾ ਤੇ ਹੁੰਦਾ ਹੀ ਆ ਨਾ। ਹੁਣ ਸਮਝ ਨਹੀਂ ਆਉਂਦੀ ਵੀ ਕੀ ਕਰੀਏ।
ਜੋ ਤੇਰੀ ਗੱਲ ਤਾਂ ਸਹੀ ਹੈ। ਹੁਣ ਕੀ ਕਰ ਸਕਦੇ ਆ? ਹੁਣ ਜਿਹੜੀ ਜ਼ਿੰਮੇਵਾਰੀਆਂ ਪਈਆਂ ਉਹ ਤਾਂ ਕਰਨੀਆਂ ਪੈਣੀਆਂ। ਹੁਣ ਉਹ ਵੀ ਤਾਂ ਰੁਪਿੰਦਰ ਕਰਕੇ ਡਿਆ ਕਰਨ, ਨਹੀਂ ਤਾਂ ਉਹਦਾ ਕਿਹੜਾ ਦਿਲ ਕਰਦਾ ਸੀ।
ਦੀਦੀ, ਪਰ ਇਹ ਵੀ ਕਿੱਦਾਂ ਦੀ ਜ਼ਿੰਮੇਵਾਰੀ ਆ ਨਾ। ਹੁਣ ਦੂਜੀ ਗੱਲ ਨਹੀਂ ਤੁਸੀਂ ਸੁਣੀ? ਪਹਿਲਾਂ ਕਹਿੰਦੇ ਸੀ ਸਕਾਰਪੀਓ ਚਾਹੀਦੀ ਆ, ਹੁਣ ਕਹਿੰਦੇ ਥਾਰ ਚਾਹੀਦੀ ਆ। ਉਹਨਾਂ ਦੇ ਪਤਾ ਨਹੀਂ ਕਿੰਨੀਆਂ ਕੁ ਲੰਬੀਆਂ ਲਿਸਟਾਂ ਬਣਾਈਆਂ ਵਾ। ਮੈਨੂੰ ਤੇ ਇਹ ਗੱਲ ਦਾ ਡਰ ਵਾ ਵੀ ਅਜੇ ਤੇ ਥੋੜੀ ਪੈਲੀ ਦਿੱਤੀ ਆ, ਕੱਲ ਨੂੰ ਸਾਰੀ ਨਾ ਲਿਖਾਉਣੀ ਪੈ ਜੇ।
ਕੋਈ ਗੱਲ ਨਹੀਂ, ਐਤਕੀ ਆਪਾਂ ਹੱਲ ਕਰਨਾ ਵਾ। ਅੱਗੇ ਤੋਂ ਕੋਈ ਗੱਲ ਕਰਨਗੇ ਨਾ, ਫਿਰ ਇਹਨਾਂ ਨੂੰ ਜਵਾਬ ਵੀ ਦੇਵਾਂਗੇ।
ਗੱਲ ਤੇ ਤੁਹਾਡੀ ਠੀਕ ਆ, ਪਰ ਅਜੇ ਤੇ ਦੀਦੀ ਟੈਨਸ਼ਨ ਹੀ ਆ ਨਾ। ਹੁਣ ਵੇਖੋ ਗੱਲ ਕਿੱਡੀ ਛੇਤੀ ਬਦਲੀ ਆ। ਜੇ ਅਸੀਂ ਉਹ ਗੱਡੀ ਬੁੱਕ ਕਰਾ ਦਿੱਤੀ ਹੁੰਦੀ ਤੇ ਫਿਰ?
ਉਹ ਤੇ ਇਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ ਸੀ ਨਾ। ਰੁਪਿੰਦਰ ਨਾਲ ਹੋਈ ਗੱਲ ਕੋਈ?
ਰੁਪਿੰਦਰ ਵਿਚਾਰੀ ਨੇ ਕੀ ਕਹਿਣਾ, ਉਹ ਤੇ ਕਹਿੰਦੀ ਭਾਬੀ ਵੀਰ ਨਾਲ ਗੱਲ ਕਰਨ ਨੂੰ ਜੀ ਨਹੀਂ ਕਰਦਾ। ਵਿਚਾਰੀ ਨੇ ਸਵੇਰੇ ਮੇਰੇ ਨਾਲ ਗੱਲ ਕੀਤੀ ਸੀ ਤੇ ਮੈਂ ਇਹਨਾਂ ਨੂੰ ਦੱਸਿਆ, ਤੇ ਜੇ ਇਹਨਾਂ ਨੇ ਲਵਲੀ ਨੂੰ ਫੋਨ ਕੀਤਾ ਤੇ ਉਹ ਵੀ ਬੇਸ਼ਰਮਾ ਵਾਂਗੂ ਇਹੋ ਹੀ ਗੱਲ, ਨਹੀਂ ਨਹੀਂ ਸਕਾਰਪੀਓ ਰਹਿਣ ਦਿਓ, ਤੁਸੀਂ ਥਾਰ ਦੇ ਦਿਓ। ਇਹ ਭਲਾ ਕੋਈ ਦੁਕਾਨ ਤੋਂ ਚੀਜ਼ ਲਿਆਉਣੀ ਆ ਜਿਹੜੀ ਬਦਲ ਲਿਆਉਣੀ ਆ?
ਮੈਂ ਕਹਿੰਦੀ ਲਵਲੀ ਸਮਝਦਾਰ ਤੇ ਲਵਲੀ ਉਹ ਆਪਣੀ ਮਾਂ ਦੇ ਮਗਰ ਹੀ ਲੱਗਾ ਨਾ ਫਿਰ, ਕਦੀ ਕੋਈ ਗੱਡੀ ਤੇ ਕਦੀ ਕੋਈ ਗੱਡੀ।
ਉਹ ਕਹਿਣ ਨੂੰ ਹੀ ਆ ਦੀਦੀ ਸੌਖਾ ਘਰ ਵਾ, ਇੰਨਾ ਚੰਗਾ ਤੇ ਕਿਸੇ ਮਾੜੇ ਘਰ ਵਿਆਹੀ ਹੁੰਦੀ ਅਸੀਂ ਸੌਖੇ ਰਹਿਣਾ ਸੀਗਾ।
ਅਸੀਂ ਤਾਂ ਆਪ ਬੜਾ ਪਛਤਾਉਣ ਡੇ।
ਅਸੀਂ ਤੇ ਇੰਨੇ ਤਰਲਿਆਂ ਤੇ ਆ ਗਏ ਆ ਨਾ ਵੀ ਪੁੱਛੋ ਹੀ ਕੁਛ ਨਾ।
ਰਮਨ ਤਲਾਕ? ਉਹਦੀ ਇੰਨੀ ਹਿੰਮਤ ਕਿੱਦਾਂ ਪਈ ਇੰਨੀ ਗੱਲ ਕਹਿਣ ਦੀ?
ਫੋਨ ਤੇ ਗੱਲ ਕਹਿਣ ਡਿਆ ਸੀ ਸੰਦੀਪ ਨੂੰ, ਉਹ ਤੇ ਮੈਂ ਆਪਣੇ ਕੰਨੀ ਸੁਣ ਲਿਆ। ਉਦਾਂ ਭਾਵੇਂ ਉਹ ਵੀ ਪਰਦਾ ਰੱਖਦੀ, ਪਰ ਹੁਣ ਇਸ ਗੱਲ ਦਾ ਹੱਲ ਕੱਢਣਾ ਹੀ ਪੈਣਾ ਵਾ। ਚੁੱਪ ਕੀਤਿਆਂ ਗੁਜ਼ਾਰਾ ਨਹੀਂਗਾ ਹੋਣਾ। ਮੇਰਾ ਤੇ ਇਰਾਦਾ ਇਹ ਬਣ ਡਿਆ ਵਾ, ਤੁਸੀਂ ਆਪਣੇ ਫੋਨ ਤੋਂ ਫੋਨ ਲਾਓ ਪ੍ਰਾਹੁਣੇ ਨੂੰ ਵੀ ਆਣ ਕੇ ਤੇ ਗੱਲ ਸੁਣ ਜਾ। ਅਜੇ ਵਿਆਹ ਹੋਏ ਨੂੰ ਕਿਹੜਾ ਟਾਈਮ ਹੋਇਆ ਵਾ, ਤੂੰ ਤਲਾਕ ਮੰਗਣ ਵੀ ਡੈ ਪਿਆ। ਨਾਲੇ ਉਦੋਂ ਕਿੰਨਾ ਖਰਚਾ ਕਰਵਾਇਆ ਸੀ। ਜੋ ਜੋ ਤੁਸੀਂ ਕਿਹਾ ਸੀ ਉਦਾਂ ਹੀ ਕੀਤਾ ਵਾ।
ਰਮਨ, ਮੈਂ ਤੈਨੂੰ ਸਮਝਾਉਂਦਾ ਹੁੰਦਾ ਸੀ ਨਾ ਵੀ ਕੁੜੀ ਨੂੰ ਭੇਜ ਦੇ, ਇੱਥੇ ਨਾ ਰੱਖ। ਆਖਿਆ ਤੂੰ ਵੀ ਨਹੀਂ ਲੱਗੀ ਮੇਰੇ।
ਮੈਂ ਨਹੀਂ ਲੱਗੀ? ਜਦੋਂ ਪ੍ਰਾਹੁਣਾ ਵੀ ਇੱਥੇ ਆ ਗਿਆ ਤੇ ਮੈਂ ਕੀ ਕਹਿੰਦੀ ਵੀ ਚਲ ਜਾਓ ਇੱਥੋਂ?
ਉਹ ਤੂੰ ਕੁੜੀ ਨੂੰ ਕਹਿੰਦੀ ਵੀ ਪ੍ਰਾਹੁਣੇ ਲੈ ਕੇ ਤੇ ਆਪਣੇ ਪਿੰਡ ਰਹੋ, ਇੱਥੇ ਕੀ ਰੱਖਿਆ ਵਾ?
ਦੱਸ ਹਾਂ ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ। ਧੀਆਂ ਪੁੱਤਾਂ ਨੂੰ ਕਿਹਾ ਜਾਂਦਾ ਵਾ ਵੀ ਤੁਸੀਂ ਇੱਥੋਂ ਚਲ ਜਾਓ? ਉਹ ਤੇ ਆਪ ਹੀ ਸਿਆਣਾ ਹੁੰਦਾ ਤੇ ਆਂਦਾ ਵੀ ਸੰਦੀਪ ਆਪਣੇ ਘਰ ਚੱਲੀਏ, ਇਹਨਾਂ ਦੇ ਘਰ ਵੀ ਹੁਣ ਨਹੁੰ ਆ ਗਈ ਆ।
ਉਹ ਮੇਰੀ ਗੱਲ ਸੁਣ, ਧੀਆਂ ਇਸੇ ਕਰਕੇ ਵਿਆਹੀ ਦੀਆਂ ਵਾ ਵੀ ਆਪਣੇ ਘਰ ਰਹਿਣ। ਤੂੰ ਤੇ ਉਹਨੂੰ ਕਹਿੰਦੀ ਨਹੀਂ ਜਾਣ ਵੱਲੋਂ ਤੇ।
ਹੁਣ ਜਿਹੜੀ ਗੱਲ ਪਿੱਛੇ ਹੋ ਗਈ ਆ ਨਾ, ਉੱਤੇ ਪਾਓ ਮਿੱਟੀ। ਗਾੜੀ ਕੀ ਕਰਨਾ ਇਹਦੇ ਬਾਰੇ ਸੋਚੋ।
ਉਹ ਇਹਦਾ ਵੀ ਹੱਲ ਕਰ ਲੈਨੇ ਆ, ਘਬਰਾ ਨਾ ਤੂੰ। ਇੱਥੇ ਆਪ ਆਊਗਾ ਲੈਣ ਉਹ।
ਮੈਨੂੰ ਤਾਂ ਨਾ ਡਰ ਲੱਗੀ ਜਾਣ ਡਿਆ ਵਾ ਕਿਤੇ ਗੱਲ ਵੱਧ ਨਾ ਜਾਵੇ। ਜੇ ਨਾ ਕੋਰਟਾਂ ਕਚਹਿਰੀਆਂ ਦੇ ਕੇਸਾਂ ਦੇ ਵਿੱਚ ਪੈ ਗਏ ਨਾ ਆਪਾਂ, ਤੇ ਬੜਾ ਲੰਮਾ ਕੰਮ ਚੱਲ ਜਾਣਾ ਜੇ।
ਰਮਨ, ਕੋਰਟ ਕਚਹਿਰੀ ਅਸੀਂ ਇਕੱਲਿਆਂ ਨਹੀਂ ਜਾਣਾ, ਉਹਨਾਂ ਵੀ ਸਾਡੇ ਨਾਲ ਹੀ ਭੁਗਤਣਾ ਵਾ। ਬਾਕੀ ਤੂੰ ਕਹਿਣ ਡਈ ਆ ਨਾ ਕਿ ਉਹਨੇ ਛੱਡ ਕੇ ਚੱਲ ਜਾਣਾ ਵਾ, ਤੂੰ ਵੇਖੀ ਸੀ ਉਹਦਾ ਮੈਂ ਹਾਲ ਕੀ ਕਰਦਾ ਵਾ, ਧੂ ਧੂ ਕੇ ਮਾਰਾਂਗੇ ਉਹਨਾਂ ਨੂੰ। ਉਹਦਾ ਇਰਾਦਾ ਵੀ ਇਦਾਂ ਖਲਾਸੀ ਹੋ ਜਾਣੀ ਆ। ਅਸੀਂ ਜਾਇਦਾਦ ਦੇ ਵਿੱਚੋਂ ਵੀ ਹਿੱਸਾ ਲੈਣਾ ਵਾ ਤੇ ਜਿਹੜਾ ਵਿਆਹ ਕੀਤਾ ਨਾ, ਖਰਚਾ ਕੀਤਾ ਅਸੀਂ, ਉਹਦਾ ਵੀ ਲਵਾਂਗੇ। ਵੇਖੀ ਸਹੀ ਬਣਦਾ ਕੀ ਆ।
ਚਲੋ ਠੀਕ ਆ, ਪਹਿਲਾਂ ਗੱਲ ਤੇ ਸ਼ੁਰੂ ਕਰੀਏ, ਖਰਚੇ ਦੀ ਤਾਂ ਬਾਅਦ ਦੀ ਗੱਲ ਵਾ। ਹੁਣ ਕੁੜੀ ਨੂੰ ਘਰ ਬਾਉਣਾ ਵਾ, ਨਹੁੰ ਦੀ ਤਾਂ ਅੱਗੇ ਹੀ ਏਡੀ ਲੰਮੀ ਜ਼ਬਾਨ ਵਾ, ਉਹਨੇ ਗੱਲਾਂ ਕਰਨ ਲੱਗੀ ਨੇ ਵੇਖਣਾ ਨਹੀਂਗਾ।
ਉਹ ਘਬਰਾ ਨਾ, ਇੱਕ ਵਾਰੀ ਫੋਨ ਕਰਕੇ ਗੱਲ ਕਰ ਲੈਂਦੇ ਆ ਪ੍ਰਾਹੁਣੇ ਨਾਲ, ਕੀ ਕਹਿੰਦਾ। ਨਹੀਂ ਮੰਨਦਾ ਤੇ ਫਿਰ ਚੱਲਣਾ ਤੇ ਫਿਰ ਜੋ ਹੁੰਦਾ।